ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਅਤੇ ਇਸ ਵੀਡੀਓ 'ਚ ਗੱਲ ਕਰਾਂਗੇ ਅੱਜ ਕੱਲ੍ਹ ਕਿਸਾਨ ਵੀਰਾਂ ਦਾ ਹੁਣ ਜਿਹੜਾ ਸਵਾਲ ਆ ਰਿਹਾ ਇੰਨੀ ਦਿਨੀ, ਖਾਸ ਤੌਰ 'ਤੇ ਪਿਛਲੇ ਦੋ ਚਾਰ ਦਿਨ ਤੋਂ, ਪੰਜ ਦਿਨ ਤੋਂ, ਕਿ ਝੋਨੇ ਦੀ ਫਸਲ ਦੇ ਵਿੱਚ ਦੋ ਦਿਨ ਪਹਿਲਾਂ ਫਸਲ ਸਾਫ਼ ਸੀਗੀ ਅਤੇ ਦੋਵਾਂ ਦਿਨਾਂ ਬਾਅਦ ਹੀ ਕਿਤੇ ਕਿਤੇ ਤੌੜੀਆਂ ਦੇ ਵਿੱਚ ਜਿਹੜੇ ਪੱਤੇ ਆ ਉੱਪਰੋਂ ਨੋਕਾਂ ਦੇ ਉੱਤੋਂ ਪੀਲੇ ਰੰਗ ਦੇ ਹੋਣੇ ਸ਼ੁਰੂ ਹੋ ਗਏ, ਉਹਨਾਂ ਦੇ ਵਿੱਚ ਥੋੜ੍ਹੀ ਸੰਤਰੀ ਜਿਹੀ ਭਾਅ ਮਾਰਦੀ ਹੈ ਅਤੇ ਕਈ ਜਗ੍ਹਾ 'ਤੇ ਜਿਹੜੀਆਂ ਪੱਤਿਆਂ ਦੀਆਂ ਨੋਕਾਂ ਸੁੱਕ ਰਹੀਆਂ ਨੇ, ਮੁੜ ਰਹੀਆਂ ਨੇ। ਉਹਦਾ ਆਪਾਂ ਕੀ ਇਲਾਜ ਕਰ ਸਕਦੇ ਹਾਂ, ਕੀ ਉਹ ਰੋਗ ਹੈ, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਕਈ ਜਗ੍ਹਾ ਦੇ ਉੱਤੇ ਥੋੜ੍ਹਾ ਥੋੜ੍ਹਾ ਸ਼ੀਥ ਬਲਾਈਟ ਦਾ ਮੁੱਢਾਂ ਵੱਲੋਂ ਜਿਹੜਾ ਹੈਗਾ ਹਮਲਾ, ਝੋਨੇ ਦੀ ਫਸਲ ਦੇ ਵਿੱਚ ਦਾਗ ਜਿਹੜੇ ਸਲੇਟੀ ਰੰਗ ਦੇ ਧੱਬੇ ਮੁੱਢਾਂ ਕੋਲੋਂ ਸ਼ੁਰੂ ਹੋਏ ਆ, ਉੱਥੇ ਕਿਸਾਨ ਵੀਰ ਜਿਹੜੇ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਦੀਆਂ ਸਪਰੇਆਂ ਜਿਹੜੀਆਂ ਸਿਫਾਰਸ਼ ਨੇ ਉਹ ਕਰ ਰਹੇ ਆ। ਇਸ ਤੋਂ ਇਲਾਵਾ ਕਈ ਕਿਸਮ ਦੇ ਉੱਲੀ ਰੋਗ ਆ ਜਿਹੜੀ ਝੋਨੇ ਦੀ ਫਸਲ 'ਚ ਹਮਲਾ ਕਰਦੇ ਆ, ਜਿਨ੍ਹਾਂ ਦੇ ਨਾਲ ਪੱਤਿਆਂ ਦੇ ਉੱਤੇ ਕਈ ਥਾਵਾਂ 'ਤੇ ਜਿਹੜੇ ਦਾਗ ਧੱਬੇ ਪੈਂਦੇ ਆ, ਕੁਛ ਮੁੱਢਾਂ ਕੋਲੋਂ ਸ਼ੁਰੂ ਹੁੰਦੇ ਆ, ਕੁਛ ਜਿਵੇਂ ਝੂਠੀ ਕਾਂਗਿਆਰੀ ਆ ਉਹ ਨਿਸਾਰੇ ਤੋਂ ਬਾਅਦ ਦਾਣਿਆਂ ਦੇ ਵਿੱਚ ਜਿਹੜਾ ਪਾਊਡਰ ਬਣਦਾ ਉਹ ਸ਼ੁਰੂ ਹੁੰਦੇ ਆ। ਤਣੇ ਦੁਆਰੇ ਪੱਤੇ ਦਾ ਗਲਣਾ ਉਹ ਵੀ ਜਿਹੜਾ ਹੈਗਾ ਖਾਸ ਤੌਰ 'ਤੇ ਜਿਹੜਾ ਪੱਤਾ ਹੈ ਜਿੱਥੇ ਪਾਣੀ ਜ਼ਿਆਦਾ ਲਗਾਤਾਰ ਥੱਲਿਓਂ ਸ਼ੁਰੂ ਹੁੰਦੇ ਆ ਰੋਗ, ਇਹ ਜ਼ਿਆਦਾਤਰ ਰੋਗ ਜਿਹੜੇ ਥੱਲਿਓਂ ਸ਼ੁਰੂ ਹੁੰਦੇ ਆ। ਜਿਹੜਾ ਇਹ ਉੱਪਰੋਂ ਜਿਹੜਾ ਹੈਗਾ ਪੱਤਿਆਂ ਨੇ ਪੀਲਾਪਣ ਆਉਣਾ, ਨੋਕਾਂ ਸੁੱਕਣੀਆਂ ਸ਼ੁਰੂ ਹੋਣੀਆਂ, ਜਿਹੜੀਆਂ ਪੱਤਿਆਂ ਦੇ ਉੱਪਰ ਵਾਲੇ ਪਾਸੇ ਤੋਂ ਹਰੀਆਂ ਪੀਲੀਆਂ ਧਾਰੀਆਂ ਜਿਹੜੀਆਂ ਕਿਨਾਰਿਆਂ ਦੇ ਨਾਲ ਨਾਲ ਜਿਹੜੀਆਂ ਧਾਰੀਆਂ ਪੀਲੇ ਰੰਗ ਦੀਆਂ, ਸੰਤਰੀ ਰੰਗ ਦੀਆਂ ਪੈਣ ਲੱਗ ਪੈਂਦੀਆਂ। ਇਹ ਰੋਗ ਅਸਲ 'ਚ ਕਿਸਾਨ ਵੀਰੋ ਹੈਗਾ ਬੈਕਟੀਰੀਅਲ ਰੋਗ ਹੈ। ਇਹ ਬੈਕਟੀਰੀਅਲ ਲੀਫ ਬਲਾਈਟ ਦੇ ਜਿਹੜੇ ਸ਼ੁਰੂਆਤੀ ਲੱਛਣ ਹੁੰਦੇ ਆ, ਇਹਦੇ ਮੈਂ ਸਾਰੇ ਮੈਂ ਡਿਟੇਲ 'ਚ ਤੁਹਾਨੂੰ ਲੱਛਣ ਦੱਸਦਾ ਕੀ ਕੀ ਹੁੰਦੇ ਆ। ਇਹ ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਜਿਹੜੇ ਜ਼ਿਆਦਾਤਰ ਕਿਸਾਨ ਵੀਰਾਂ ਦਾ ਸਵਾਲ ਆਇਆ, ਉਹਨਾਂ ਤੋਂ ਜਦੋਂ ਵੈਰਾਈਟੀ ਪੁੱਛੀ ਦੀ, ਵੈਰਾਈਟੀ ਉਹਨਾਂ ਦੀ ਹੈਗੀ ਆ ਪੂਸਾ ਚੁਤਾਲੀ ਜਾਂ ਡੋਗਰ ਪੂਸਾ ਜਾਂ ਪੀਲੀ ਪੂਸਾ, ਇਸ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਦੇ ਨਾਂ ਦੱਸਦੇ ਆ। ਪੀ ਆਰ ਕਿਸਮ ਬਾਰੇ ਕਿਸੇ ਵੀਰ ਨੇ ਗੱਲ ਨਹੀਂ ਕੀਤੀ। ਇਸ ਤੋਂ ਇਹ ਸਪਸ਼ਟ ਹੈ ਕਿ ਜਿਹੜੀਆਂ ਪੀ ਆਰ ਕਿਸਮਾਂ 'ਚ ਜਿਹੜਾ ਹੈਗਾ ਝੁਲਸ ਰੋਗ ਫੈਲਾਉਣ ਵਾਲੇ ਜੀਵਾਣੂਆਂ ਪ੍ਰਤੀ ਜਿਹੜਾ ਥੋੜ੍ਹੀ ਜਿਹੀ ਟਾਕਰਾ ਕਰਨ ਦੀ ਇਹ ਜਿਹੜੇ ਖਾਸ ਤੌਰ 'ਤੇ ਲੀਫ ਜਿਹੜੀ Bacterial blight ਹੈ ਇਹਦੇ ਪ੍ਰਤੀ ਜਿਹੜੀ ਸਹਿਣ ਸ਼ਕਤੀ ਹੈਗੀ ਆ, ਉਹਨਾਂ 'ਚ ਇਹ ਹਮਲਾ ਜਿਹੜਾ ਹੈਗਾ ਬਹੁਤ ਜ਼ਿਆਦਾ ਜਿਹੜੇ ਐਕਸਟਰੀਮ ਕੇਸਿਸ ਦੇ ਵਿੱਚ ਦੇਖਣ ਨੂੰ ਮਿਲਦਾ, ਜਿੱਥੇ ਜ਼ਿਆਦਾ ਜਿਹੜੇ ਬਹੁਤ ਜ਼ਿਆਦਾ ਅਨੁਕੂਲ ਹਾਲਤਾਂ ਹੋ ਜਾਣ ਜਾਂ ਨਾਲ ਦੇ ਖੇਤਾਂ 'ਚ ਹਮਲਾ ਹੋਵੇ ਤਾਂ ਉਦੋਂ ਅਗਾਂਹ ਜਿਹੜੀ ਲਾਗ ਲੱਗ ਜਾਵੇ। ਪਰ ਵੈਸੇ ਜਿਹੜੀਆਂ ਪੀ ਆਰ ਕਿਸਮਾਂ 'ਚ ਇਹਦਾ ਰੋਗ ਨ ਦਾ ਹਮਲਾ ਨਹੀਂ ਹੁੰਦਾ। ਸੋ ਜਿਹੜੀ ਇਹ Bacterial blight ਆ ਕਿਸਾਨ ਵੀਰੋ, ਇਹ ਜਿਹੜੀ ਅਨਰਿਕਮੈਂਡਡ ਵੈਰਾਈਟੀ ਖਾਸ ਤੌਰ 'ਤੇ ਜਿਹੜੀ ਪੂਸਾ ਚੁਤਾਲੀ ਕਿਸਾਨ ਵੀਰਾਂ ਨੂੰ ਲਾਈ ਜਾਂਦੀ, ਜਿਹੜੀ ਪੀ ਆਈ ਯੂ ਲੁਧਿਆਣਾ ਵੱਲੋਂ ਸਿਫਾਰਸ਼ ਨਹੀਂ, ਉਹਦਾ ਕਿਹਾ ਜਾਂਦਾ ਕਿ ਨਾ ਲਾਓ, ਕਿਉਂਕਿ ਠੀਕ ਹੈ ਝਾੜ ਜ਼ਿਆਦਾ ਦਿੰਦੀ, ਝਾੜ ਜ਼ਿਆਦਾ ਦਿੰਦੀ ਤਾਂ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਜ਼ਿਆਦਾ ਹੁੰਦੀਆਂ ਜਿਹਦੇ ਨਾਲ ਆਪਣਾ ਖਰਚਾ ਵੱਧਦਾ। ਸੋ ਹੁਣ ਆਪਾਂ ਚਲੋ ਜੇ ਰੋਗ ਆ ਗਿਆ ਤਾਂ ਉਹਦੀ ਆਪਾਂ ਰੋਕਥਾਮ ਕਿਸ ਤਰ੍ਹਾਂ ਕਰ ਸਕਦੇ ਹਾਂ।
ਜਿੱਥੇ ਇਹ ਰੋਗ ਸ਼ੁਰੂ ਹੁੰਦਾ ਉੱਥੇ ਮੈਂ ਤੁਹਾਨੂੰ ਪਹਿਲਾਂ ਦੱਸਤਾ, ਪੱਤਿਆਂ ਉੱਪਰ ਜਿਹੜੀਆਂ ਹਰੀਆਂ ਪੀਲੀਆਂ ਧਾਰੀਆਂ ਕਿਨਾਰਿਆਂ ਤੋਂ ਸ਼ੁਰੂ ਹੁੰਦੀਆਂ, ਕਿਤੇ ਵਿਚਕਾਰ ਵੀ ਪੈ ਸਕਦੀਆਂ, ਪੱਤਿਆਂ ਦੇ ਵਿਚਕਾਰ ਹੁੰਦੀਆਂ, ਜਿਹੜੀਆਂ ਉੱਪਰ ਵਾਲੇ ਪੱਤਿਆਂ ਤੋਂ ਸ਼ੁਰੂ, ਖਾਸ ਤੌਰ 'ਤੇ ਪੱਤੇ ਉੱਪਰੋਂ ਨੋਕਾਂ ਵੱਲੋਂ ਮੁੜਨਾ ਸ਼ੁਰੂ ਕਰ ਦਿੰਦੇ ਆ, ਫਿਰ ਹੌਲੀ ਹੌਲੀ ਪੱਤੇ ਜਿਹੜੇ ਸੁੱਕਣਾ ਸ਼ੁਰੂ ਕਰ ਦਿੰਦੇ ਆ। ਹੁੰਦਾ ਇਹ ਜਿਹੜਾ ਦੌਗੀਆਂ ਦੇ ਵਿੱਚ ਹੀ ਹਮਲਾ, ਇਹਦੀ ਪੱਕੀ ਨਿਸ਼ਾਨੀ ਆ ਇਹ ਵੀ ਦੌਗੀਆਂ 'ਚ ਹੋਊਗਾ, ਸਾਰੇ ਖੇਤ 'ਚ ਇੱਕਸਾਰ ਨਹੀਂ ਹੁੰਦਾ। ਹੌਲੀ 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 ਦੌਗੀਆਂ ਗਾਂਹ ਦੀ ਗਾਂਹ ਰਲਦੀਆਂ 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 ਫਿਰ ਖੇਤ ਸਾਰਾ ਕਵਰ ਕਰ ਲੈਂਦੀਆਂ ਨੇ। ਅਤੇ ਕਈ ਵਾਰ ਜਦੋਂ ਇਹ ਰੋਗ ਦਾ ਹਮਲਾ ਸਟਾਰਟ ਹੁੰਦਾ, ਤੁਸੀਂ ਸਵੇਰ ਵੇਲੇ ਖਾਸ ਤੌਰ 'ਤੇ ਜਾ ਕੇ ਦੇਖੋਗੇ ਜਿੱਥੇ ਇਹਦੇ ਰੋਗ ਦੀਆਂ ਨਿਸ਼ਾਨੀਆਂ ਨੇ, ਧੱਬੇ ਪਏ ਹੋਏ ਆ, ਉੱਥੇ ਜਿਹੜਾ ਹੈਗਾ ਚਿੱਟੇ ਰੰਗ ਦਾ ਜਿਹੜਾ ਲਿਕੁਇਡ ਨਿਕਲਦਾ ਪੱਤਿਆਂ ਦੇ ਵਿੱਚੋਂ ਤੁਪਕਿਆਂ ਦੇ ਰੂਪ 'ਚ, ਜਿਹੜਾ ਬਾਹਰ ਨਿਕਲ ਕੇ ਉਹ ਜੰਮ ਜਾਂਦਾ। ਜਿਹੜਾ ਪਹਿਲਾਂ ਉਹ ਹਲਕੇ ਪੀਲੇਪਣ 'ਚ ਹੁੰਦਾ, ਮਗਰੋਂ ਆ ਕੇ ਜੰਮ ਜਾਂਦਾ, ਜਿਹੜਾ ਤੁਹਾਨੂੰ ਚਿੱਟਾ ਜਿਹਾ ਲੱਗੂ, ਐਂ ਲੱਗੂ ਜਿਵੇਂ ਚਾਹ ਦੇ ਜਿਹੜਾ ਉੱਤੇ ਕੁਛ ਡੁੱਲਿਆ ਹੁੰਦਾ, ਪੱਤਿਆਂ ਦੇ ਉੱਤੇ ਦਾਗ ਧੱਬੇ ਜਿਹੇ ਪੈ ਜਾਂਦੇ ਆ। ਤਾਂ ਇਹ ਜਿਹੜੀਆਂ ਨਿਸ਼ਾਨੀਆਂ ਦੌਗੀਆਂ ਸ਼ੁਰੂ, ਹੌਲੀ ਹੌਲੀ ਜਿਹੜੇ ਹੈਗੇ ਪੱਤੇ ਸੁੱਕਣੇ, ਫਿਰ ਬੂਟੇ ਸੁੱਕਣੇ ਅਤੇ ਫਿਰ ਕਾਫੀ ਜ਼ਿਆਦਾ ਇਹ ਰੋਗ ਨੁਕਸਾਨ ਕਰ ਦਿੰਦਾ। ਬੈਕਟੀਰੀਅਲ ਲੀਫ ਬਲਾਈਟ ਇਹਨੂੰ ਕਹਿੰਦੇ ਆ। ਬੈਕਟੀਰੀਅਲ ਰੋਗ ਹੈ, ਇੱਕ ਬੈਕਟੀਰੀਆ ਰਾਹੀਂ ਹੁੰਦਾ, ਉੱਲੀ ਰੋਗ ਨਹੀਂ ਹੈ। ਉੱਲੀ ਨਾਸ਼ਕ ਨੇ ਇਹ 'ਤੇ ਕੰਮ ਨਹੀਂ ਕਰਨਾ ਜਿਹੜੇ ਆਪਾਂ ਕਰ ਰਹੇ ਹਾਂ, ਇਹ 'ਤੇ ਕਰਨਗੇ ਕੰਮ ਐਂਟੀ ਬੈਕਟੀਰੀਅਲ ਐਂਟੀਬਾਇਓਟਿਕ। ਸੋ ਇਹਦੇ ਵਾਸਤੇ ਇੱਕ ਤਾਂ ਹੁੰਦੀਆਂ ਸਾਵਧਾਨੀਆਂ, ਇੱਕ ਤਾਂ ਤੁਹਾਨੂੰ ਮੈਂ ਕਿਸਮ ਦਾ ਦੱਸਤਾ ਕਿ ਕਿਸਮ ਆਪਾਂ ਨੂੰ ਗੈਰ ਸਿਫਾਰਸ਼ੀ ਕੋਸ਼ਿਸ਼ ਕਰੋ ਕਿ ਪੀ ਆਰ ਕਿਸਮ ਆਪਾਂ ਲਾਈਆਂ ਜਾਣ। ਚਲੋ ਜੇ ਤੁਸੀਂ ਲਾਈ ਆ ਤਾਂ ਉਹਦੇ ਵਿੱਚ ਹੁੰਦਾ ਕਿ ਯੂਰੀਆ ਦੀ ਓਵਰਡੋਜ਼ ਨਾ ਵਰਤੋ, ਯੂਰੀਆ ਟੁੱਟਵੀਂ ਪਾਓ। ਆਪਾਂ ਯੂਰੀਆ ਵੀ ਜ਼ਿਆਦਾ ਪਾਉਂਦੇ ਹਾਂ ਅਤੇ ਪਾਉਣੇ ਵੀ ਖਤਮ ਵੀ ਜਲਦੀ ਕਰਦੇ ਹਾਂ, ਉਹਦਾ ਫਿਰ ਬਾਅਦ 'ਚੋਂ ਆਪਾਂ ਨੂੰ ਜਿਹੜਾ ਹੈਗਾ ਗਲਤ ਨਤੀਜਾ ਮਿਲਦਾ। ਅਤੇ ਯੂਰੀਆ ਜਿਹੜੀ ਸੀਮਤ ਰੱਖੋ, ਖੇਤ 'ਚ ਲਗਾਤਾਰ ਪਾਣੀ ਖੜ੍ਹਾ ਨਾ ਰੱਖੋ, ਪਾਣੀ ਜਿਹੜਾ ਹੈਗਾ ਰੋਕ ਰੋਕ ਕੇ ਲਾਓ। ਅਤੇ ਝੋਨੇ ਦੀ ਪਨੀਰੀ ਹੈ ਜਿਹੜੀ ਹੈਗੀ ਹੈ ਛਾਂ ਹੇਠਾਂ ਜਾਂ ਕੁੱਪਾਂ ਨੇੜੇ ਨਹੀਂ ਬੀਜਣੀ ਚਾਹੀਦੀ ਅਤੇ ਬੀਜ ਨੂੰ ਸੋਧ ਕੇ ਬੀਜੋ। ਇਹ ਤੋਂ ਬਾਅਦ ਜਦੋਂ ਰੋਗ ਦਾ ਹਮਲਾ ਇਸ ਤਰ੍ਹਾਂ ਨਜ਼ਰ ਆਉਂਦਾ ਤਾਂ ਫਿਰ ਉਹਦੇ ਵਿੱਚ ਕਿਸਾਨ ਵੀਰੋ ਐਂਟੀ ਬੈਕਟੀਰੀਅਲ ਐਂਟੀਬਾਇਓਟਿਕ ਹੈ ਜਿਹੜੇ ਯੂਜ਼ ਕੀਤੇ ਜਾਂਦੇ, ਵਰਤੇ ਜਾਂਦੇ, ਉਹਦੇ ਬਾਰੇ ਪੀ ਆਈ you Ludhiana ਵੱਲੋਂ ਤਾਂ ਕੋਈ ਸਿਫਾਰਸ਼ ਨਹੀਂ ਹੈ ਇਹ 'ਚ ਸਪਰੇਅ ਬਾਰੇ। ਇਹਦੇ ਵਿੱਚ ਤਾਂ ਸਾਵਧਾਨੀਆਂ ਹੀ ਹੈ ਵੀ ਜਿਹੜੀਆਂ ਹੈਗੀਆਂ ਸਿਫਾਰਸ਼ ਕਿਸਮਾਂ ਬੀਜੋ। ਜਿਹੜੇ ਹੋਰ ਰਿਸਰਚਾਂ ਹੋਈਆਂ ਨੇ ਵੱਖ ਵੱਖ ਜਿਹੜੀਆਂ ਹੈਗੀਆਂ ਸਾਊਥ ਦੀਆਂ ਯੂਨੀਵਰਸਿਟੀਆਂ, ਖਾਸ ਤੌਰ 'ਤੇ ਜਿਹੜੀ ਹੈਗੀ ਹੈ ਤਾਮਿਲਨਾਡੂ ਐਗਰੀਕਲਚਰ ਯੂਨੀਵਰਸਿਟੀ ਜਾਂ ਹੋਰ ਕੇਰਲਾ ਯੂਨੀਵਰਸਿਟੀ ਆ ਜਾਂ ਆਈ ਸੀ ਆਰ ਦੇ ਜਿਹੜੇ ਕਾਫੀ ਇਹ 'ਤੇ ਰਿਸਰਚ ਹੋਈਆਂ, ਰਿਸਰਚ ਪੇਪਰ ਨੇ, ਉਹਦੇ ਵਿੱਚ ਵੱਖ ਵੱਖ ਕੰਬੀਨੇਸ਼ਨਾਂ ਯੂਜ਼ ਕੀਤੀਆਂ ਜਾਂਦੀਆਂ। ਇਹਨਾਂ ਕੰਬੀਨੇਸ਼ਨਾਂ ਦੇ ਵਿੱਚ ਡੋਜ਼ ਹੀ ਵਧਾ ਵੱਧ ਘੱਟ ਕੀਤੀ ਗਈ ਹੈ, ਵੈਸੇ ਵਰਤੇ ਉਹੀ ਗਏ ਆ। ਖਾਸ ਤੌਰ 'ਤੇ ਕੋਪਰ ਆਕਸੀਕਲੋਰਾਈਡ ਨਾਲ ਉਹਦੇ ਸਟੈਪਟੋਮਾਈਸਿਨ ਸਲਫੇਟ ਨਾਲ ਟੈਟਰਾਸਾਈਕਲਿਨ ਹਾਈਡਰੋਕਲੋਰਾਈਡ ਜਾਂ ਸਟੈਪਟੋਮਾਈਸਿਨ ਸਲਫੇਟ ਇਕੱਲਾ। ਵੈਸੇ ਜਿਹੜੀ ਆਮ ਤੌਰ 'ਤੇ ਤੁਹਾਨੂੰ ਕੰਬੀਨੇਸ਼ਨ ਮਿਲਦੀ ਹੈ ਇਹਦੀ, ਸਟੈਪਟੋਮਾਈਸਿਨ ਸਲਫੇਟ ਨੱਬੇ ਪਰਸੈਂਟ ਹੁੰਦਾ, ਨਾਲ ਉਹਦੇ ਟੈਟਰਾਸਾਈਕਲਿਨ ਹਾਈਡਰੋਕਲੋਰਾਈਡ ਹੁੰਦਾ ਦਸ ਪਰਸੈਂਟ, ਨੱਬੇ ਦਸ ਦੀ ਰੇਸ਼ੋ ਹੁੰਦੀ ਹੈ। ਉਹ ਆਉਂਦਾ ਤੁਹਾਨੂੰ ਆਮ ਤੌਰ 'ਤੇ ਮਿਲੂਗਾ ਸਟੈਪਟੋਸਾਈਕਲਿਨ ਦੇ ਨਾਂ 'ਤੇ ਬ੍ਰੈਂਡ ਨੇਮ, ਜਾਂ ਟੈਗਾਮਾਈਸਿਨ ਦੇ ਨਾਂ 'ਤੇ, ਜਾਂ ਲਾਈਸਿਨ L I C I N, ਇਹ ਵੱਖ ਵੱਖ ਕੰਪਨੀਆਂ ਦੇ ਬ੍ਰੈਂਡ ਨੇਮ ਆਉਂਦੇ ਆ, ਸਟੈਪਟੋਸਾਈਕਲਿਨ ਜਾਂ ਟੈਗਾਮਾਈਸਿਨ ਜਾਂ ਲਾਈਸਿਨ। ਇਹਦੇ ਵਿੱਚ ਹੁੰਦਾ streptocycline sulphate plus tetracycline hydrochloride, ਨੱਬੇ ਦਸ ਦੀ ਰੇਸ਼ੋ।
ਸੋ ਜਿੱਥੇ ਤੁਹਾਨੂੰ ਦੌਗੀਆਂ 'ਚ ਰੋਗ ਨਜ਼ਰ ਆਉਂਦਾ, ਸ਼ੁਰੂਆਤ ਹੋ ਗਈ, ਉੱਥੇ ਸਭ ਤੋਂ ਪਹਿਲਾਂ ਕੀ ਕਰਨਾ ਆਪਾਂ? ਇੱਕ ਤਾਂ ਪਾਣੀ ਖੇਤ ਦੇ ਵਿੱਚੋਂ ਰੋਕਣਾ। ਇੱਕ ਮੈਂ ਤੁਹਾਨੂੰ ਪਹਿਲਾਂ ਵੀ ਗੁਜ਼ਾਰਿਸ਼ ਕੀਤੀ ਸੀ ਕਿ ਜਿੱਥੋਂ ਜਿਹੜੇ ਖੇਤ 'ਚ ਰੋਗ ਆ ਗਿਆ, ਉਸ ਰੋਗ ਖੇਤ 'ਚੋਂ ਦੂਜੇ ਖੇਤ ਦੇ ਵਿੱਚ ਪਾਣੀ ਨਹੀਂ ਜਾਣਾ ਚਾਹੀਦਾ। ਜੇ ਆਪਾਂ ਗਾਂਹ ਦੀ ਗਾਂਹ ਖੇ ਇੱਕ ਕਿਆਰੇ ਤੋਂ ਦੂਜੇ ਕਿਆਰੇ 'ਚ ਪਾਣੀ ਲਾਉਂਦੇ ਹਾਂ, ਇਹਦੇ ਨਾਲ ਵੀ ਰੋਗ ਦੇ ਬੈਕਟੀਰੀਆ ਜਿਹੜੇ ਅੱਗੇ ਫੈਲਣਗੇ। ਜਾਂ ਪਹਿਲਾਂ ਵੀ ਜੇ ਆਪਾਂ ਲਾਉਂਦੇ ਰਹੇ ਤਾਂ ਇਹ ਸੁਭਾਵਿਕ ਆ ਕਿ ਤੁਹਾਡੇ ਸਾਰੇ ਕਿਆਰਿਆਂ ਦੇ ਵਿੱਚ ਇਹ ਰੋਗ ਹੌਲੀ ਹੌਲੀ ਆ ਸਕਦਾ, ਕਿਉਂਕਿ ਕਾਫੀ ਸਮਾਂ ਹਜੇ ਪਿਆ ਫਸਲ ਦੇ ਪੱਕਣ 'ਚ। ਇੱਕ ਇਹਦਾ ਹੁੰਦਾ ਕਿ ਹਵਾ ਦੇ ਵਿੱਚ ਨਮੀ, ਸਿੱਲ, ਰੁਕ ਰੁਕ ਕੇ ਮੀਂਹ ਪੈਣਾ, ਹੁੰਮਸ ਵਾਲਾ ਮਾਹੌਲ, ਉਹ ਵੀ ਇਹ ਰੋਗ ਨੂੰ ਫੈਲਣ 'ਚ ਵੱਧ ਮਦਦ ਕਰਦਾ। ਰੇਨ ਸਪਲੈਸ਼ਿਸ, ਮਤਲਬ ਕਿ ਤੇਜ਼ ਹਵਾ ਦੇ ਨਾਲ ਮੀਂਹ ਪਈ ਜਾਣਾ, ਉਹਦੇ ਨਾਲ ਰੋਗ ਵੱਧ ਫੈਲਦਾ। ਸੋ ਉਹਦੇ ਵਾਸਤੇ ਜਿਹੜੀਆਂ ਕੰਬੀਨੇਸ਼ਨਾਂ ਵੱਖ ਵੱਖ, ਪਰ ਜਿਹੜਾ ਆਪਾਂ ਪਿਛਲੇ ਸਾਲਾਂ ਤੋਂ ਜਿਹੜਾ ਟਰਾਈ ਕੀਤਾ, ਜਿਹਦਾ ਰਿਜ਼ਲਟ ਸਭ ਤੋਂ ਵਧੀਆ ਮਿਲਿਆ, ਜਿਹਦੇ ਵਿੱਚ ਖਾਸ ਤੌਰ 'ਤੇ ਜਿਹੜੀ ਇਹ ਸਟੈਪਟੋਸਾਈਕਲਿਨ ਹੈ, ਆਮ ਤੌਰ 'ਤੇ ਜਿਹੜੀਆਂ ਸਿਫਾਰਸ਼ ਕੰਪਨੀਆਂ ਵੱਲੋਂ ਕੀਤੀ ਜਾਂਦੀ ਕਿ ਉਹ ਜਿਹੜੇ ਪ੍ਰੋਡਕਟ ਬਣਾਇਆ ਜਾਂਦਾ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਛੇ ਗ੍ਰਾਮ ਸੌ ਸਵਾ ਸੌ ਲੀਟਰ ਪਾਣੀ 'ਚ, ਮਤਲਬ ਬਾਰਾਂ ਕੁ ਗ੍ਰਾਮ ਦੋ ਸੌ ਲੀਟਰ ਪਾਣੀ 'ਚ। ਦੋ ਸੌ ਲੀਟਰ, ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਜ਼ਰੂਰੀ ਆ ਜਦੋਂ ਆਪਾਂ ਰੋਗ ਦੀ ਸਪਰੇਅ ਕਰਨੀ, ਫੇਰ ਸਾਰੇ ਬੂਟੇ ਕਵਰ ਹੋਣਗੇ, ਫੇਰ ਆਪਣੀ ਰੋਗ ਦੀ ਰੋਕਥਾਮ ਹੋਊ। ਉੱਥੇ ਆ ਕੇ ਆਪਣਾ ਇੱਕ ਪੁਆਇੰਟ ਘੱਟ ਜਾਂਦਾ ਕਿ ਆਪਾਂ ਪਾਣੀ ਸੌ ਲੀਟਰ ਹੀ ਲਾਉਣੇ ਆ, ਸੌ ਲੀਟਰ ਲਾ ਤਾ, ਇੱਕ ਸੌ ਵੀਹ ਲੀਟਰ ਲਾ ਤਾ, ਉਹਦੇ ਨਾਲ ਆਪਣਾ ਰੋਗ ਦੀ ਪੂਰੀ ਰੋਕਥਾਮ ਨਹੀਂ ਹੋ ਸਕਦੀ। ਕਾਰਨ ਕੀ ਹੈ? ਜਿਹੜਾ ਆਪਾਂ ਇਹਦੇ ਵਿੱਚ ਕਾਪਰ ਆਕਸੀਕਲੋਰਾਈਡ ਜਾਂ ਕਾਪਰ ਹਾਈਡਰੋਕਸਾਈਡ, ਕਿਉਂਕਿ ਬਲਾਈਟੌਕਸ ਤੋਂ ਕੋਸਾਈਡ ਦੇ ਨਤੀਜੇ ਹੋਰ ਵੀ ਵਧੀਆ ਨੇ, ਕਾਪਰ ਹਾਈਡਰੋਕਸਾਈਡ ਉਹਦੇ ਨਤੀਜੇ ਇਸ ਤੋਂ ਵੀ ਵਧੀਆ ਮਿਲੇ ਆ ਕੋਸਾਈਡ ਦੇ। ਇਹ ਹੈਗੇ ਕੰਟੈਕਟ, ਇਹਨਾਂ ਦੇ ਬੈਕਟੀਰੀਅਲ ਐਕਸ਼ਨ ਹੈਗਾ, ਐਂਟੀ ਬੈਕਟੀਰੀਅਲ, ਪਰ ਕੰਟੈਕਟ ਉੱਲੀ ਨਾਸ਼ਕ ਨੇ ਬੇਸਿਕਲੀ ਇਹ, ਇਹਨਾਂ ਦਾ ਐਂਟੀ ਬੈਕਟੀਰੀਅਲ ਐਕਸ਼ਨ ਵੀ ਹੈਗਾ। ਇਹਨਾਂ ਨੇ ਕੰਮ ਕਰਨਾ ਜਦੋਂ ਰੋਗ ਆਉਣ ਤੋਂ ਪਹਿਲਾਂ, ਜਾਂ ਜੇ ਰੋਗ ਆ ਗਿਆ ਤਾਂ ਆਪਾਂ ਉਸ ਦੋਗੀ 'ਚ ਹਮਲ ਜਿਹੜਾ ਸਪਰੇਅ ਕਰਦੇ ਹਾਂ। ਇਸ ਕੰਬੀਨੇਸ਼ਨ 'ਤੇ ਜਿਹੜੀ ਆਪਾਂ ਸਟੈਪਟੋਸਾਈਕਲਿਨ ਕਰਨੀ, ਉਹ ਹੈਗੀ ਆ ਸਿਸਟੈਮਿਕ ਐਂਟੀ ਬੈਕਟੀਰੀਅਲ ਐਂਟੀਬਾਇਓਟਿਕ, ਉਹ ਬੈਕਟੀਰੀਆ 'ਤੇ ਕੰਮ ਕਰਦੀ, ਖਾਸ ਤੌਰ 'ਤੇ Bacterial blight ਜਿਹੜੀ ਝੋਨੇ 'ਚ। ਇਸ ਤੋਂ ਇਲਾਵਾ ਵੱਖ-ਵੱਖ ਜਿਹੜੇ ਬਾਗਾਂ ਵਾਲੇ ਬੂਟੇ ਆ ਜਾਂ ਹੋਰ ਕਈ ਕਿਸਮ ਦੇ ਜਿਹੜੇ ਫਲਦਾਰ ਬੂਟੇ ਆ, ਉਹਨਾਂ 'ਚ ਵੀ ਇਹ ਬੈਕਟੀਰੀਆ ਰੋਗਾਂ ਦੀ ਰੋਕਥਾਮ ਵਾਸਤੇ ਸਟੈਪਟੋਸਾਈਕਲਿਨ, ਟੈਗਾਮਾਈਸਿਨ, ਲਾਈਸਿਨ ਅੱਡ ਅੱਡ ਨਾਂ 'ਤੇ ਆਉਂਦਾ, ਉਹ ਵਰਤਿਆ ਜਾਂਦਾ। ਇਹ ਹੈਗਾ ਸਿਸਟੈਮਿਕ, ਇਹਨੇ ਰੋਗ ਨੂੰ ਆਏ ਨੂੰ ਵੀ ਰੋਕਥਾਮ ਕਰਨੀ ਹੈ। ਦੂਜਾ ਜਿਹੜਾ ਹੈਗਾ ਆਪਾਂ ਰੋਗ ਜਿੱਥੇ ਨਹੀਂ ਆਇਆ ਉੱਥੇ ਗਾਂਹ ਵਧਣ ਤੋਂ ਰੋਕਣਾ। ਸੋ ਇਹਦੀ ਕੰਬੀਨੇਸ਼ਨ ਵਾਸਤੇ ਆਪਾਂ ਨੂੰ ਪਾਣੀ ਪੂਰਾ ਲਾਉਣਾ ਪਊ, ਦੋ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਵਰਤਣਾ, ਉਹਦੇ ਵਿੱਚ ਤੁਸੀਂ ਅੱਧਾ ਕਿਲੋ ਕਸਾਈਡ ਜਾਂ ਬਲਾਈਟੌਕਸ, ਕਾਪਰ ਆਕਸੀਕਲੋਰਾਈਡ ਜਾਂ ਕਾਪਰ ਹਾਈਡਰੋਕਸਾਈਡ, ਨਾਲ ਉਹਦੇ ਪੱਚੀ ਤੋਂ ਤੀਹ ਗ੍ਰਾਮ ਸਟੈਪਟੋਸਾਈਕਲਿਨ ਯੂਜ਼ ਕਰਨੀ ਹੈ। ਲੋੜ ਪੈਣ 'ਤੇ ਅੱਠ ਤੋਂ ਦਸ ਦਿਨ ਬਾਅਦ ਸਪਰੇਅ ਆਪਾਂ ਰਿਪੀਟ ਕਰਨੀ ਹੈ, ਫਿਰ ਆਪਾਂ ਨੂੰ ਰੋਗ ਦੀ ਇਹਦੀ ਰੋਕਥਾਮ ਮਿਲ ਸਕਦੀ ਹੈ। ਜਿੱਥੇ ਅਜੇ ਸ਼ੁਰੂਆਤ ਹੋਈ ਉੱਥੇ ਤੁਸੀਂ ਉਨਾ ਏਰੀਆ ਕਵਰ ਕਰ ਦਿਓ, ਉਹਦੇ ਸਾਈਡਾਂ ਤੋਂ ਗਾਂਹ ਅੱਗੇ ਤੱਕ ਕਵਰ ਕਰ ਦਿਓ। ਜਿੱਥੇ ਜਿਹੜਾ ਜ਼ਿਆਦਾ ਤੁਹਾਨੂੰ ਸਮੱਸਿਆ ਲੱਗ ਰਹੀ ਉੱਥੇ ਤੁਸੀਂ ਸਾਰਾ ਜਿਹੜਾ ਕਿਆਰਾ ਉਹ ਜਾਂ ਖੇਤ ਆ ਉਹ ਕਵਰ ਕਰ ਸਕਦੇ ਆ। ਇਹ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ ਪਾਣੀ ਵੱਧ ਮਾਤਰਾ ਯੂਜ਼ ਕਰਨਾ, ਸਪਰੇਅ ਵਧੀਆ ਤਰੀਕੇ ਨਾਲ ਕਰਨੀ ਹੈ। ਰੋਗੀ ਖੇਤ 'ਚ ਸਪਰੇਅ ਕਰਨ ਤੋਂ ਬਾਅਦ ਦੂਜੇ ਖੇਤ 'ਚ ਜਿੱਥੇ ਰੋਗ ਰਹਿਤ ਫਸਲ ਆ ਉੱਥੇ ਆਪਾਂ ਨਹੀਂ ਜਾਣਾ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ।